ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਰਲੇਵਾਂ ਖਤਮ ਹੋ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਹੁਣ ਭੰਗ ਕਰ ਦਿੱਤੀ ਗਈ ਹੈ। Gurpartap Singh Wadala ਜਿਹੜੇ ਇਸ ਦੇ ਕਨਵੀਨਰ ਸਨ, ਉਹਨਾਂ ਮੁਤਾਬਿਕ ਜੋ ਜਥੇਦਾਰ ਸਾਹਿਬ ਦਾ ਆਦੇਸ਼ ਹੋਇਆ ਹੈ, ਉਸ ਆਦੇਸ਼ ਨੂੰ ਇਨ ਬਿਨ ਪੁਗਾਉਂਦੇ ਹੋਏ ਸੁਧਾਰ ਲਹਿਰ ਦੀਆਂ ਗਤੀਵਿਧੀਆਂ ਬੰਦ ਕਰਤੀਆਂ ਨੇ ਤੇ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਸਾਹਿਬ ਦੇ ਆਦੇਸ਼ ਹੋਏ ਸਨ, ਉਹਦੇ ਮੁਤਾਬਿਕ ਅਹੁਦੇਦਾਰ ਜਿਹੜੇ ਨੇ ਉਹ ਚੁਣੇ ਜਾਣਗੇ, ਮੈਂਬਰ ਚੁਣੇ ਜਾਣਗੇ, ਉਹਦੇ ਵਿੱਚ ਸਹਿਯੋਗ ਦੇਣਗੇ, ਉਹਦੇ ਨਾਲ ਰਲ ਕੇ ਚੱਲਣਗੇ। ਸੋ ਹੁਣ ਜਿਹੜਾ ਵੱਖਰਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚੱਲੀ ਸੀਗੀ, ਉਹਦਾ ਖਾਤਮਾ ਹੋ ਗਿਆ ਹੈ, ਉਹਦਾ ਖਤਮ ਹੋ ਗਿਆ ਹੈ। ਉਹ ਸਾਰੇ ਮੈਂਬਰਸ ਨੇ ਅੱਜ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਮੰਤਰੀ ਰਹੇ, ਜਿਨ੍ਹਾਂ ਨੂੰ ਸਜ਼ਾ ਲਗਾਈ ਗਈ ਸੀ, ਅੱਜ ਉਹਨਾਂ ਨੇ ਆਪਣੀ ਸਜ਼ਾ ਪੂਰੀ ਕਰਕੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਸ਼ੁਕਰਾਨਾ ਕੀਤਾ ਸੀਗਾ ਔਰ ਉਸ ਤੋਂ ਬਾਅਦ ਹੋਈ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਹੈ, ਉਹ ਆਪਸ ਦੇ ਵਿੱਚ ਰਲੇਵਾਂ ਹੋ ਗਿਆ ਹੈ ਔਰ ਜਿਹੜਾ ਅਗਲਾ ਆਦੇਸ਼ ਜਥੇਦਾਰ ਸਾਹਿਬ ਦਾ ਸੀਗਾ, ਉਹਦੇ ਮੁਤਾਬਿਕ ਹੁਣ ਜਿਹੜੀ ਨਵੀਂ ਪ੍ਰਕਿਰਿਆ ਸ਼ੁਰੂ ਹੋਏਗੀ, ਨਵੀਂ ਭਰਤੀ ਸ਼ੁਰੂ ਹੋਏਗੀ, ਉਹਦੇ ਵਿੱਚ ਸਾਥ ਦੇਣਗੇ ਔਰ ਜਿਹੜੇ ਅਹੁਦੇਦਾਰਾਂ ਦਾ ਚੋਣ ਹੋਏਗਾ, ਉਹਦੇ ਨਾਲ ਹੀ ਚੱਲਣਗੇ।
ਜਥੇਦਾਰ ਸਾਹਿਬ ਨੇ ਫੈਸਲਾ ਲਿਆ ਸੀ ਕਿ ਇੱਕ ਕਮੇਟੀ ਬਣਾ ਕੇ ਤੇ ਅਕਾਲੀ ਦਲ ਦੀ ਨਵੀਂ ਭਰਤੀ ਸ਼ੁਰੂ ਹੋਣੀ ਸੀ। ਉਹ ਕਮੇਟੀ ਨੂੰ ਉਹਨਾਂ ਨੇ ਉਹਦੀ ਜ਼ਿੰਮੇਵਾਰੀ ਲਾਈ ਸੀ, ਆਦੇਸ਼ ਦਿੱਤਾ ਸੀਗਾ ਕਿ ਤੁਸੀਂ ਡੈਲੀਗੇਟ ਬਣਾ ਕੇ ਤੇ ਸਾਰਾ ਢਾਂਚਾ ਅਕਾਲੀ ਦਲ ਦਾ ਨਵੇਂ ਸਿਰੇ ਤੋਂ ਬਣਾਓ ਤੇ ਉਹਦੇ ਵਿੱਚ ਆਪਣੇ ਪ੍ਰਧਾਨ ਦੀ ਵੀ ਚੋਣ ਹੋਣੀ ਹੈ, ਜੋ ਡੈਲੀਗੇਟ ਸਾਰੇ ਮੁਕੰਮਲ ਹੋ ਗਏ ਸੂਬੇ ਦੇ। ਤੇ ਨਾਲ ਨਾਲ ਉਹਨਾਂ ਨੇ ਕਿਹਾ ਸੀਗਾ ਸਾਨੂੰ ਕਿ ਤੁਸੀਂ ਸੁਧਾਰ ਲਹਿਰ ਸਮੇਟ ਕੇ ਤੇ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਕੰਮ ਕਰੋ। ਤੇ ਇਹ ਜਿਹੜਾ ਉਹਨਾਂ ਦਾ ਆਦੇਸ਼ ਆ, ਬਹੁਤ ਦੂਰ ਅੰਦੇਸ਼ੀ ਵਾਲਾ ਆ। ਲੋਕਾਂ ਨੇ ਬਹੁਤ ਉਹਨੂੰ ਵਧੀਆ ਤਰੀਕੇ ਨਾਲ ਸਰਾਹਿਆ ਤੇ ਸਭ ਨੇ ਇਹ ਸਮਝਿਆ ਕਿ ਹੁਣ ਅਕਾਲੀ ਦਲ ਇੱਕ ਨਵੀਂ ਰੂਪਰੇਖਾ ਨਾਲ ਬਣਨ ਜਾ ਰਿਹਾ ਹੈ। ਲੋਕਾਂ ਨੂੰ ਆਸ ਬੱਝ ਗਈ ਕਿ ਅਕਾਲੀ ਦਲ ਹੁਣ ਆਪਣੀ ਨਵੀਆਂ ਲੀਹਾਂ ਤੇ ਚੱਲੂਗਾ ਤੇ ਜਿਹੜੇ ਲੋਕ ਅਕਾਲੀ ਦਲ ਨੂੰ ਟੁੱਟ ਗਏ ਸੀਗੇ, ਉਹਨਾਂ ਦਾ ਵੀ ਮਨ ਬਣ ਗਿਆ ਸੀ ਕਿ ਅਸੀਂ ਦੁਬਾਰਾ ਅਕਾਲੀ ਦਲ ਦੇ ਨਾਲ ਜੁੜਨਾ ਚਾਹੁੰਦੇ। ਹੁਣ ਸਾਨੂੰ ਬਹੁਤ ਸਾਰੇ ਮੈਸੇਜ ਆਉਣ ਲੱਗ ਪਏ, ਸੁਨੇਹੇ ਆਉਣ ਲੱਗ ਪਏ ਵੱਖਰੇ ਵੱਖਰੇ ਪਾਸਿਆਂ ਤੋਂ, ਇਲਾਕਿਆਂ ਤੋਂ ਕਿ ਹੁਣ ਅਸੀਂ ਵੀ ਅਕਾਲੀ ਦਲ ਦੇ ਮੈਂਬਰ ਬਣਨਾ ਚਾਹੁੰਦੇ ਹਾਂ। ਪਰ ਲੋਕਾਂ ਦਾ ਇੰਨਾ ਸੀ ਜਜ਼ਬਾਤ, ਇੰਨੇ ਸੀ ਉਹਨਾਂ ਦੇ ਸਿੰਘ ਸਾਹਿਬਾਨ ਦੇ ਉਸ ਹੁਕਮਾਂ ਦੇ ਨਾਲ ਜੁੜੇ ਹੋਏ ਕਿ ਸਾਨੂੰ ਵੀ ਲੱਗਦਾ ਸੀ ਕਿ ਹੁਣ ਅਕਾਲੀ ਦਲ ਇੱਕ ਨਵੀਂ ਸ਼ਕਤੀ ਲੈ ਕੇ ਅੱਗੇ ਉੱਭਰੂਗਾ।
ਐਚ.ਐਸ. ਫੁਲਕਾ ਹੋਰਾਂ ਨੇ ਵੀ ਅਕਾਲੀ ਦਲ 'ਚ ਸ਼ਾਮਲ ਹੋਣ ਦੀ ਇੱਛਾ ਜ਼ਾਹਿਰ।
ਬੜੀ ਚੰਗੀ ਗੱਲ ਹੈ ਜੀ। ਐਚ.ਐਸ. ਫੂਲਕਾ ਜੀ ਬਹੁਤ ਇੱਕ ਨਾਮਵਰ ਆਪਣੇ ਦੇਸ਼ ਦੇ ਵਕੀਲ ਨੇ। ਉਹਨਾਂ ਦਾ ਬਹੁਤ ਸਤਿਕਾਰ ਆ ਸਾਰੇ punjab ਵਿੱਚ, ਪੰਜਾਬੀਆਂ 'ਚ ਤੇ ਵਿਸ਼ੇਸ਼ ਤੌਰ ਤੇ ਸਿੱਖ ਜਗਤ ਵਿੱਚ। ਉਹਨਾਂ ਨੇ ਬੜੀ ਵੱਡੀ ਸੇਵਾ ਕੀਤੀ ਆ ਦਿੱਲੀ ਦੇ ਦੰਗਿਆਂ ਨੂੰ ਲੈ ਕੇ। ਉੱਥੇ ਬਹੁਤ ਵੱਡੀ ਲੜਾਈ ਲੜੀ ਹੈ ਫੂਲਕਾ ਸਾਹਿਬ ਨੇ। ਕਦੀ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ ਫੂਲਕਾ ਸਾਹਿਬ ਦਾ। ਜੇ ਉਹਨਾਂ ਦਾ ਮਨ ਬਣ ਗਿਆ, ਇਹੀ ਤਾਂ ਸੰਕੇਤ ਆ ਰਹੇ ਨੇ, ਇਹ ਸੰਕੇਤ ਆ ਰਹੇ ਨੇ ਕਿ ਮਤਲਬ ਜੇ ਐਡੇ ਵੱਡੇ ਵੱਡੇ ਜਿਹੜੇ ਲੋਕ ਨੇ, ਇੰਨੇ ਉੱਚੀਆਂ ਵੱਡੀਆਂ ਸ਼ਖਸੀਅਤਾਂ ਨੇ, ਉਹ ਵੀ ਚਾਹੁੰਦੀਆਂ ਅਕਾਲੀ ਦਲ ਨਾਲ ਜੁੜਨਾ ਤੇ ਆਮ ਜਿਹੜਾ ਆਪਣਾ ਸਧਾਰਨ ਵਿਅਕਤੀ ਆ, ਉਹ ਤਾਂ ਚਾਹੂਗਾ ਵੀ ਅਕਾਲੀ ਦਲ ਨਾਲ ਜੁੜਨਾ।
ਚੰਗੇ ਸੰਕੇਤ।
ਪਰ ਗੱਲ ਇਹ ਆ ਵੀ ਜੇ ਸਿੰਘ ਸਾਹਿਬਾਨ ਦੇ ਜਿਹੜੇ ਹੁਕਮ ਆ, ਉਹਨਾਂ ਦੀ ਇਨ ਬਿਨ ਪਾਲਣਾ ਹੋਵੇ ਤਾਂ ਆ।
ਇਸ ਤਰ੍ਹਾਂ 6 ਮਹੀਨੇ ਦੇ ਅੰਦਰ ਅੰਦਰ ਭਰਤੀ ਕਰਕੇ ਪੁਨਰ ਸੁਰਜੀਤੀ ਲਈ ਕੰਮ ਕਰਨ ਦੇ ਨਾਲ ਨਾਲ ਨਵੀਆਂ ਚੋਣਾਂ ਕਰਾਈਆਂ ਜਾਣੀਆਂ, ਤਾਂ ਕੀ ਲੱਗਦਾ ਫਿਰ ਨਵਾਂ ਪ੍ਰਧਾਨ ਕੌਣ ਹੋ ਸਕਦਾ ਹੈ ਜੀ?
ਦੇਖੋ ਜੀ, ਇਹ ਤਾਂ ਸਮੇਂ ਤੋਂ ਪਹਿਲਾਂ ਆਪਾਂ ਕਹਿ ਨਹੀਂ ਸਕਦੇ। ਅਸੀਂ ਕਿਸੇ ਵਿਅਕਤੀ ਦੇ ਨਾ ਤਾਂ ਅਸੀਂ ਹੱਕ 'ਚ ਹਾਂ, ਨਾ ਅਸੀਂ ਕਿਸੇ ਵਿਅਕਤੀ ਦੇ ਵਿਰੋਧ 'ਚ ਹਾਂ।
ਪਰ ਲੋਕਤੰਤਰੀ ਢੰਗ ਨਾਲ ਕੋਈ ਵੀ ਚੁਣਿਆ ਜਾਵੇ ਤੁਹਾਨੂੰ ਪ੍ਰਵਾਨ ਹੈ?
ਬਿਲਕੁਲ ਜੀ, ਇਹ ਤਾਂ ਹੋਣਾ ਹੀ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਪਰ ਨਾਲ ਇੱਕ ਗੱਲ ਜ਼ਰੂਰ ਜਿਹੜੀ ਸਾਡੇ ਮਨ ਦੀ ਭਾਵਨਾ ਆ, ਉਹ ਇਹ ਆ ਕਿ ਉੱਦਾਂ ਦੀ ਚੋਣ ਹੋਵੇ ਜਿਹਨੂੰ ਲੋਕ ਵੀ ਪ੍ਰਵਾਨ ਕਰ ਲੈਣ ਤੇ ਅਕਾਲੀ ਦਲ ਨੂੰ ਉਹਦੇ ਨਾਲ ਸ਼ਕਤੀ ਮਿਲੇ। ਅਕਾਲੀ ਦਲ ਦਾ ਜਿਹੜਾ ਦੁਬਾਰਾ ਵਿਸ਼ਵਾਸ ਟੁੱਟ ਗਿਆ ਸੀ ਸੰਗਤਾਂ 'ਚ, ਪੰਜਾਬੀਆਂ ਦੇ ਨਾਲ, ਅਕਾਲੀ ਦਲ ਦਾ ਵਿਸ਼ਵਾਸ ਦੁਬਾਰਾ ਬਹਾਲ ਹੋ ਸਕੇ। ਅਸੀਂ ਕਿਸੇ ਵਿਅਕਤੀ ਦੇ ਵਿਰੁੱਧ ਨਹੀਂ, ਇਹ ਕੋਈ ਨਿੱਜੀ ਗੱਲ ਨਹੀਂ ਹੈਗੀ, ਨਾ ਨਿੱਜੀ ਲੈ ਕੇ ਤੁਰੇ ਸੀਗੇ। ਸੋ ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਡੇ ਸਾਰੇ ਆਪਣੇ ਮਾਧਿਅਮ ਰਾਹੀਂ ਕਿ ਇਹ ਜਿਹੜੀ ਪ੍ਰਕਿਰਿਆ ਆ ਪਾਰਦਰਸ਼ੀ ਤਰੀਕੇ ਨਾਲ ਹੋਣੀ ਚਾਹੀਦੀ ਆ। ਇਹਦੇ ਵਿੱਚ ਬਿਲਕੁਲ ਜੈਨੂਅਨ ਭਰਤੀ ਹੋਵੇ ਤੇ ਜਿਹਨੂੰ ਆਪਣੇ ਡੈਲੀਗੇਟ ਚਾਹਣ ਉਹ ਬਣ ਸਕਦਾ। ਪਰ ਨਾਲ ਇਹ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ ਵੀ ਅਕਾਲੀ ਦਲ ਦੁਬਾਰਾ ਫਿਰ ਆਪਣਾ ਵਿਸ਼ਵਾਸ ਕਾਇਮ ਕਰੇ ਲੋਕਾਂ 'ਚ, ਜੋ ਲੋਕ ਚਾਹੁੰਦੇ ਨੇ। ਤੇ ਜੇ ਅਕਾਲੀ ਦਲ ਦਾ ਵਿਸ਼ਵਾਸ ਨਾ ਕਾਇਮ ਹੋਇਆ ਤਾਂ ਫਿਰ ਤਾਂ ਕੋਈ ਫਾਇਦਾ ਨਹੀਂ ਹੋਣਾ ਇਹ ਸਾਰੀ ਪ੍ਰਕਿਰਿਆ ਦਾ।
ਪਰ ਹੁਣ ਤੱਕ ਦੀ ਪ੍ਰਕਿਰਿਆ ਤੋਂ ਬਾਅਦ ਲੱਗਦਾ ਕਿ ਹੁਣ ਅਕਾਲੀ ਦਲ ਆਪਣੀ ਪੁਨਰ ਸੁਰਜੀਤੀ ਵੱਲ ਵੱਧ ਰਿਹਾ ਹੈ, ਲੱਗਦਾ ਕਿ ਉਹੀ ਜਿਹੜਾ ਸੁਨਹਿਰੀ ਯੁੱਗ ਹੈ ਵਰਤੂਗਾ?
ਦੇਖੋ, ਜੇ ਇਹ ਸਾਰੀ ਪ੍ਰਕਿਰਿਆ ਸਹੀ ਢੰਗ ਤਰੀਕੇ ਨਾਲ ਜੋ ਉਹਨਾਂ ਦੀ ਭਾਵਨਾ ਸੀਗੀ ਸਿੰਘ ਸਾਹਿਬਾਨ ਦੀ, ਜੋ ਉਹਦੇ ਮੁਤਾਬਕ ਸਾਰੀ ਪ੍ਰਕਿਰਿਆ ਮੁਕੰਮਲ ਹੋ ਗਈ, ਫਿਰ ਤਾਂ ਬਿਲਕੁਲ ਹੋਊਗਾ ਜੀ। ਉਸ ਸਥਾਨ ਤੋਂ, ਛੇਵੇਂ ਪਾਤਸ਼ਾਹ ਜੀ ਦੇ ਅਸਥਾਨ ਤੋਂ ਸਾਨੂੰ ਹੁਕਮ ਹੋਇਆ, ਕੌਮ ਨੂੰ ਹੁਕਮ ਹੋਇਆ, ਤੇ ਕੌਮ ਕਿਉਂ ਨਾ ਮੰਨੂਗੀ? ਕੌਮ ਤਾਂ ਆਪਣੇ ਬਹੁਤ ਜਜ਼ਬੇ ਦੇ ਨਾਲ ਉਹਨਾਂ ਹੁਕਮਾਂ ਦੀ ਪਾਲਣਾ ਕਰੂਗੀ। ਪਰ ਗੱਲ ਇਹ ਵੀ ਉਹ ਜਿਹੜੇ ਹੁਕਮ ਹੈ ਸਭ ਨੂੰ ਮੰਨਣੇ ਚਾਹੀਦੇ, ਉਹ ਚ ਆਨਾਕਾਨੀ ਨਹੀਂ ਕਰਨੀ ਚਾਹੀਦੀ।
ਜੀ, ਰਤਨ ਸਿੰਘ ਅਜਨਾਲਾ ਤੇ ਬ੍ਰਹਮਪੁਰਾ ਇਹ ਸ਼ਾਮਲ ਹੋ ਰਹੇ, ਉਹਨਾਂ ਵੱਲੋਂ ਕੋਈ ਫੋਨ ਆਇਆ?
ਦੇਖੋ, ਆਪਣੇ ਅਜਨਾਲਾ ਸਾਹਿਬ ਨੇ ਕਿਹਾ ਕਿ ਜੋ ਸਿੰਘ ਸਭਾਨ ਦਾ ਫੈਸਲਾ ਆ ਉਹ ਉਹਨਾਂ ਨੇ ਪ੍ਰਵਾਨ ਕਰ ਲਿਆ ਤੇ ਆਪਣੇ ਉਹਨਾਂ ਦਾ ਵੀ ਮੰਨਿਆ ਕਿ ਅਸੀਂ ਵੀ ਅਕਾਲੀ ਦਲ ਵਿੱਚ ਹੁਣ ਸੇਵਾ ਕਰਨੀ ਆ ਜਿਵੇਂ ਪਹਿਲਾਂ ਕਰਦੇ ਸੀਗੇ। ਸਾਨੂੰ ਬੜੀ ਖੁਸ਼ੀ ਆ ਕਰਕੇ ਬਹੁਤ ਸੀਨੀਅਰ ਲੀਡਰ ਨੇ, ਐਮਪੀ ਰਹੇ ਆ, ਮਿਨਿਸਟਰ ਰਹੇ ਆ, ਉਹਨਾਂ ਦੇ ਆਉਣ ਨਾਲ ਅਕਾਲੀ ਦਲ ਨੂੰ ਬਹੁਤ ਸ਼ਕਤੀ ਮਿਲੂਗੀ, ਬੜਾ ਹੁੰਗਾਰਾ ਮਿਲੂਗਾ। ਬ੍ਰਹਮਪੁਰਾ ਜੀ ਤਾਂ ਉਹ ਤਾਂ ਚਲੋ ਆਪਣੇ ਰੱਬ ਨੂੰ ਪਿਆਰੇ ਹੋ ਗਏ, ਵੱਡੇ ਬ੍ਰਹਮਪੁਰਾ ਸਾਹਿਬ, ਛੋਟੇ ਬ੍ਰਹਮਪੁਰਾ ਸਾਹਿਬ, ਸਭ ਨੂੰ ਆਉਣਾ ਚਾਹੀਦਾ ਆ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera TV, Amritsar.